ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਆ ਗੋਭੀ ਦਾ ਮਨਚੁਰੀਅਨ, ਫੁੱਲ ਗੋਭੀ ਦਾ ਜਿਹੜਾ। ਤੇ ਗੋਭੀ ਨੂੰ ਆਪਾਂ ਜਿਹੜਾ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਤੇ ਕੱਟ ਕੇ ਉਹਨੂੰ ਆਪਾਂ ਇੱਕ ਵਾਰੀ ਪਹਿਲਾਂ ਵੈਸੇ ਪਾਣੀ ਨਾਲ ਧੋ ਲਿਆ ਤੇ ਹੁਣ ਆਪਾਂ ਗਰਮ ਪਾਣੀ ਦੇ ਵਿੱਚ ਇਹਨੂੰ ਪਾ ਕੇ ਤੇ ਢੱਕ ਦਿੰਨੇ ਆ। ਉਬਾਲਣਾ ਨਹੀਂ ਇਹਨੂੰ, ਬਸ ਗਰਮ ਪਾਣੀ, ਚੰਗਾ ਗਰਮ ਪਾਣੀ ਆ, ਤੇ ਇਹਦੇ ਵਿੱਚ ਪਾ ਕੇ ਆਪਾਂ ਜਿਹੜਾ ਆ ਇਹਨੂੰ ਢੱਕ ਦਿੰਨੇ ਆ ਤੇ ਉਦੋਂ ਤੱਕ ਆਪਾਂ ਜਿਹੜੀ ਆ ਬਾਕੀ ਦੀ ਤਿਆਰੀ ਕਰ ਲੈਣੀ। ਬਹੁਤ ਹੀ ਟੇਸਟੀ ਫੁੱਲ ਗੋਭੀ ਦਾ ਮਨਚੁਰੀਅਨ ਬਣ ਕੇ ਤਿਆਰ ਹੋ ਜਾਂਦਾ ਹੈ। ਆਪਾਂ ਸਿੰਪਲ ਜਿਹਾ ਬਣਾਉਣਾ ਹੈ, ਕੋਈ ਜ਼ਿਆਦਾ ਚੀਜ਼ਾਂ ਨਹੀਂ ਇਹਦੇ ਵਿੱਚ ਪਾਉਣੀਆਂ ਹੈਗੀਆਂ ਤੇ ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਜਿਹੜਾ ਮਨਚੁਰੀਅਨ ਬਣਾ ਕੇ ਤਿਆਰ ਕਰਨਾ। 2 ਚਮਚੇ ਆਪਾਂ ਮੈਦੇ ਦੇ ਪਾ ਲਏ ਆ, 2 ਚਮਚੇ ਆਪਾਂ ਕੋਰਨਫਲੋਰ ਦੇ ਪਾ ਲਏ। ਬਸ ਇੰਨਾ ਕੁ ਹੀ ਆਪਾਂ ਪਾਉਣਾ, ਜੇ ਆਪਾਂ ਜ਼ਿਆਦਾ ਪਾਵਾਂਗੇ ਤੇ ਇਹਦਾ ਟੇਸਟ ਆਊਗਾ। ਤੇ ਇਸ ਕਰਕੇ ਆਪਾਂ ਜਿਹੜਾ ਆ ਬਿਲਕੁਲ ਪਤਲੀ ਜਿਹੀ ਪਰਤ ਜਿਹੜੀ ਆਪਾਂ ਚਾੜਨੀ ਹੈ ਇਹਦੇ ਉੱਤੇ, ਗੋਭੀ ਦੇ ਉੱਤੇ। ਤੇ 2-2 ਚਮਚੇ ਆਪਾਂ ਪਾ ਲਏ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਇਆ ਜੀ ਨਮਕ ਤੇ ਥੋੜ੍ਹੇ ਜਿਹੇ ਮਸਾਲੇ 'ਚ ਆਪਾਂ ਰਲਾ ਲੈਂਦੇ ਆ ਤਾਂ ਕਿ ਫਿੱਕੀ ਨਾ ਰਵੇ ਗੋਭੀ। ਥੋੜ੍ਹੀ ਜਿਹੀ ਦੇਗੀ ਮਿਰਚ ਪਾਤੀ ਆ, ਧਨੀਆ ਪਾਊਡਰ ਪਾ ਦਿੱਤਾ, ਜੀਰਾ ਪਾਊਡਰ ਪਾ ਲੈਂਦੇ ਆ ਤੇ ਥੋੜ੍ਹੀ ਜਿਹੀ ਆਪਾਂ ਇਹ 'ਚ ਹਲਦੀ ਵੀ ਪਾ ਲੈਂਦੇ ਆ, ਰੰਗ ਜਿਹੜਾ ਵਧੀਆ ਬਣ ਜਾਊਗਾ ਇਹਦਾ। ਤੇ ਇਹਨਾਂ ਨੂੰ ਮਸਾਲਿਆਂ ਨੂੰ ਆਪਾਂ ਜਿਹੜਾ ਮਿਕਸ ਕਰ ਲੈਂਦੇ ਆ ਤੇ ਥੋੜ੍ਹੀ ਜਿਹੀ ਆਪਾਂ ਇਹ 'ਚ ਕਾਲੀ ਮਿਰਚ ਵੀ ਪਾਵਾਂਗੇ। ਪਹਿਲਾਂ ਇਹਨਾਂ ਨੂੰ ਆਪਾਂ ਰਲਾ ਲੈਂਦੇ ਆ, ਥੋੜ੍ਹੀ ਜਿਹੀ ਕਾਲੀ ਮਿਰਚ ਵੀ ਆਪਾਂ ਪਾ ਕੇ ਉਹ ਵੀ ਮਿਕਸ ਕਰ ਲੈਂਦੇ ਆ। ਤੇ ਬਹੁਤ ਹੀ ਟੇਸਟੀ, ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਜਿਹੜਾ ਫੁੱਲ ਗੋਭੀ ਦਾ ਮਨਚੁਰੀਅਨ ਬਣਾ ਕੇ ਤਿਆਰ ਕਰਨਾ ਆ। ਕਾਲੀ ਮਿਰਚ ਪਾ ਲਈ ਆਪਾਂ ਤੇ ਹੁਣ ਆਪਾਂ ਪਾਣੀ ਪਾ ਕੇ ਇਹਨੂੰ ਜਿਹੜਾ ਆ ਪਤਲੀ ਜਿਹੀ ਇਹਦੀ ਸਲਰੀ ਤਿਆਰ ਕਰਨੀ। ਪਤਲਾ ਜਿਹਾ ਇਹਨੂੰ ਆਪਾਂ ਘੋਲਣਾ ਹੈ, ਜ਼ਿਆਦਾ ਮੋਟਾ ਨਹੀਂ ਰੱਖਣਾ, ਨਹੀਂ ਤਾਂ ਕਿਸੇ ਪੀਸ ਨੂੰ ਲੱਗ ਜਾਊਗਾ ਤੇ ਕੋਈ ਰਹਿ ਜਾਊਗਾ। ਇਸ ਕਰਕੇ ਆਪਾਂ ਇਹਨੂੰ ਜਿਹੜਾ ਆ ਇਹਦਾ ਪਤਲਾ ਜਿਹਾ ਇਦਾਂ ਦਾ ਘੋਲ ਤਿਆਰ ਕਰਨਾ ਹੈ। ਦੇਖੋ, ਇੰਨਾ ਪਤਲਾ ਕਰਨਾ ਆਪਾਂ। ਤੇ ਜਿਹੜੀ ਆਪਾਂ ਗੋਭੀ ਗਰਮ ਪਾਣੀ 'ਚ ਪਾਈ ਹੋਈ ਸੀ, ਉਹਨੂੰ ਆਪਾਂ ਛਾਣਨੀ 'ਚ ਕੱਢ ਲਿਆ ਤੇ ਸਾਰੀ ਗੋਭੀ ਆਪਾਂ ਇਹਦੇ ਵਿੱਚ ਪਾ ਦਿੰਦੇ। ਬਸ ਐਨੇ ਜਿਹੜਾ ਮੈਦਾ ਆ, ਕੋਰਨਫਲੋਰ ਆ, ਐਨੇ ਮਟੀਰੀਅਲ ਦੇ ਵਿੱਚ ਹੀ ਆਪਾਂ ਗੋਭੀ ਸਾਰੀ ਕੋਟ ਕਰਨੀ ਆ। ਤੇ ਘਰੋਂ ਆਪਾਂ ਗੋਭੀ ਜਿਹੜੀ ਤੋੜੀ ਆ, ਜਿਹੜੀ ਬਾਜ਼ਾਰ ਦੀ ਗੋਭੀ ਹੁੰਦੀ ਬਿਲਕੁਲ ਗੁੰਦੀ ਹੁੰਦੀ, ਫੁੱਲ ਹੁੰਦੇ ਉਹ, ਆਪਾਂ ਘਰੋਂ ਜਿਹੜੀ ਗੋਭੀ ਤੋੜੀ ਆ ਤੇ ਤਾਂ ਇਸ ਤਰ੍ਹਾਂ ਦੀ ਆ। ਤੇ ਆਪਾਂ ਦੇਖੋ ਉਹਨੂੰ ਰਲਾ ਲਿਆ ਸੀ ਸਵਾਰ ਕੇ, ਤੇ ਰਲਾ ਕੇ ਆਪਾਂ ਤੇਲ ਦੇ ਵਿੱਚ ਉਨਾ ਕੁ ਇਹਨੂੰ ਪਾਉਣਾ ਜਿੰਨਾ ਕੁ ਇੱਕ ਦੂਏ ਦੇ ਨਾਲ ਨਾ ਚਿਪਕੇ, ਤੇ ਪੂਰਾ ਇੱਕੋ ਵਾਰੀ ਨਹੀਂ ਇਹਨੂੰ ਪਾ ਦੇਣਾ ਸਾਰੀ ਗੋਭੀ ਨੂੰ। ਤੇ ਇਸ ਤਰ੍ਹਾਂ ਇਹਨੂੰ ਜਿਹੜਾ ਫੁੱਲ ਸੇਕ ਦੇ ਉੱਤੇ ਪਕਾਉਣਾ ਆ, ਸੇਕ ਨੂੰ ਘੱਟ ਨਹੀਂ ਕਰਨਾ ਕਿਉਂਕਿ ਇਹਨੂੰ ਆਪਾਂ ਕਰੰਚੀ ਹੀ ਰੱਖਣਾ ਆ। ਤੇ ਥੋੜਾ ਜਿਹਾ ਇਹਨੂੰ ਜਿਹੜੀ ਆ ਅੱਧੀ ਕੁ ਪਕਾ ਕੇ ਤੇ ਇਹਨੂੰ ਆਪਾਂ ਕੱਢ ਲੈਣਾ ਆ। ਸਾਰੀ ਗੋਭੀ ਆਪਾਂ ਇਸ ਤਰ੍ਹਾਂ ਪਹਿਲਾਂ ਤਿਆਰ ਕਰ ਲੈਣੀ ਆ ਤੇ ਫਿਰ ਜਿਹੜਾ ਆਪਾਂ ਇਹਦਾ ਤੜਕਾ ਤਿਆਰ ਕਰਾਂਗੇ। ਦੇਖੋ, ਇੰਨੀ ਕੁ ਫਰਾਈ ਕਰ ਲਈ ਆਪਾਂ, ਇਹਨੂੰ ਕੱਢ ਲੈਂਦੇ ਆ। ਬਾਕੀ ਰਹਿੰਦੇ ਆ ਜਿਹੜੀ ਉਹ ਵੀ ਆਪਾਂ ਪਾ ਕੇ ਉਹਨੂੰ ਵੀ ਇਸੇ ਤਰ੍ਹਾਂ ਆਪਾਂ ਫਰਾਈ ਕਰ ਲੈਣਾ। ਤੇ ਇਹ ਜਿਹੜੀ ਆਪਾਂ ਘਰੋਂ ਗੋਭੀ ਤੋੜੀ ਕਰਕੇ ਤੇ ਡੰਡਲ ਜਿਹੜੇ ਥੋੜੇ ਲੰਬੇ ਆ, ਕੱਟੇ ਵੀ ਆ ਮੈਂ ਫਿਰ ਵੀ ਲੰਬੇ ਆ ਥੋੜੇ ਜਿਹੇ, ਇਸ ਕਰਕੇ ਉਹਨਾਂ ਦੇ ਉੱਤੇ ਬਹੁਤੀ ਕੋਟਿੰਗ ਨਹੀਂ ਹੋਈ ਹੈਗੀ।
ਤੇ ਜਿਹੜੀ ਬਾਜ਼ਾਰ ਦੀ ਗੋਭੀ ਹੁੰਦੀ ਉਹ ਬਿਲਕੁਲ ਗੁੰਦੀ ਹੁੰਦੀ ਆ ਤੇ ਉਹਦੇ ਫੁੱਲ ਹੁੰਦੇ ਬਿਲਕੁਲ। ਤੇ ਜਿਹੜਾ ਰਹਿੰਦਾ ਸੀ ਆਪਣੇ ਕੋਲ ਗੋਭੀ, ਉਹ ਵੀ ਆਪਾਂ ਇਹਦੇ ਵਿੱਚ ਤੇਲ ਦੇ ਸਾਰੀ ਪਾ ਦਿੱਤੀ ਹੈ। ਇਹਨੂੰ ਵੀ ਆਪਾਂ ਇਸ ਤਰ੍ਹਾਂ ਪਕਾ ਕੇ ਤੇ ਇਹਨੂੰ ਵੀ ਆਪਾਂ ਕੱਢ ਲੈਣਾ ਆ। ਠੀਕ ਹੈ ਜੀ, ਬਿਲਕੁਲ ਸੌਖਾ ਜਿਹਾ ਤਰੀਕਾ ਹੈ ਆਪਣਾ। ਵੀਡੀਓ ਤੁਹਾਨੂੰ ਪਤਾ ਹੀ, ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਦੇ ਆ ਤੇ ਛੋਟੀ ਰੱਖਣ ਦੀ ਕੋਸ਼ਿਸ਼ ਕਰਦੀ ਹੁੰਦੀ ਆ। ਹੁਣ ਜਿਹਦਾ ਪ੍ਰੋਸੈਸ ਲੰਬਾ ਹੋਵੇ, ਉਹ ਥੋੜ੍ਹੀ ਜਿਹੀ ਲੰਬੀ ਵੀਡੀਓ ਹੋ ਜਾਂਦੀ ਆ। ਤੇ ਇਹਨੂੰ ਵੀ ਆਪਾਂ ਜਿਹੜਾ ਕੱਢ ਲੈਂਦੇ ਆ। ਸਾਰੀ ਗੋਭੀ ਆਪਣੀ ਜਿਹੜੀ ਆ ਤਿਆਰ ਹੋ ਗਈ ਆ। ਹਾਲੇ ਇੱਕ ਵਾਰੀ ਇਹਨੂੰ ਆਪਾਂ ਹੋਰ ਫਰਾਈ ਕਰਨਾ ਹੈ। ਤੇ ਇਸ ਤਰ੍ਹਾਂ ਪਹਿਲਾਂ ਆਪਾਂ ਸਾਰੀ ਗੋਭੀ ਨੂੰ ਕੱਢ ਲੈਣਾ। ਹੋਰ ਕੜਾਹੀ ਰੱਖ ਲਈ, ਤੇਲ ਥੋੜ੍ਹਾ ਜਿਹਾ ਪਾ ਲਿਆ, ਹਿੰਗ ਪਾ ਦਿੱਤੀ ਆ, ਅਦਰਕ ਲਸਣ ਕੱਟਿਆ ਬਰੀਕ ਬਰੀਕ ਮੈਂ, ਤੇ ਉਹ ਪਾ ਦਿੰਨੇ ਆ, ਕਿਉਂਕਿ ਗੋਭੀ ਆਪਾਂ ਨੂੰ ਪਤਾ ਹੀ ਆ ਬਾਏ ਹੁੰਦੀ ਆ। ਇਸ ਕਰਕੇ ਅਦਰਕ, ਲਸਣ, ਹਿੰਗ ਜਿਹੜੀ ਗਰਮ ਚੀਜ਼ਾਂ ਸਾਰੀਆਂ ਇਹ ਜ਼ਰੂਰ ਪਾ ਲੈਣੀਆਂ ਚਾਹੀਦੀਆਂ ਆ। ਤੇ ਹੁਣ ਆਪਾਂ ਇਹਨੂੰ ਕਰ ਲੈਣਾ ਲਾਲ ਤੇ ਦੋ ਕੁ ਆਪਾਂ ਹਰੀਆਂ ਮਿਰਚਾਂ ਵੀ ਕੱਟ ਕੇ ਇਹ 'ਚ ਪਾ ਦੇਣੀਆਂ ਤੇ ਥੋੜ੍ਹੇ ਜਿਹਾ ਸਪਾਈਸੀ ਹੋ ਜਾਊਗਾ ਇਹਦੇ ਨਾਲ। ਤੇ ਇਹਨੂੰ ਮਿਕਸ ਕਰਦੇ ਆ, ਫਿਰ ਆਪਾਂ ਹਰਾ ਪਿਆਜ਼ ਪਾਉਂਦੇ ਆ ਇਹਦੇ ਵਿੱਚ। ਹਰਾ ਪਿਆਜ਼ ਆਪਾਂ ਜਿਹੜਾ ਆ ਫਰੈਸ਼ ਅੱਜ ਕੱਲ੍ਹ ਮਿਲ ਜਾਂਦਾ ਆ ਤੇ ਉਹ ਕੱਟ ਕੇ ਪਾ ਦਿੱਤਾ ਆ। ਤੇ ਇਹਨੂੰ ਵੀ ਥੋੜ੍ਹਾ ਜਿਹਾ ਆਪਾਂ ਪਕਾ ਲੈਂਦੇ ਆ, ਜ਼ਿਆਦਾ ਨਹੀਂ ਪਕਾਉਣਾ ਹੈਗਾ, ਕਿਉਂਕਿ ਸਾਰੀਆਂ ਚੀਜ਼ਾਂ ਆਪਾਂ ਕਰੰਚੀ ਜਿਹੀਆਂ ਰੱਖਣੀਆਂ ਆ। ਤੇ ਜਿਹੜਾ ਮਨਚੁਰੀਅਨ ਹੁੰਦਾ ਆ ਨਾ, ਉਹ ਥੋੜ੍ਹਾ ਜਿਹਾ ਕਰੰਚੀ ਜਿਹਾ ਹੁੰਦਾ, ਇਸ ਕਰਕੇ ਆਪਾਂ ਜਿਹੜਾ ਆ ਤੇ ਇਹਨੂੰ ਥੋੜ੍ਹਾ ਜਿਹਾ ਪਿਆਜ਼ ਨੂੰ ਪਕਾਉਂਦੇ ਆ। ਜਿਹੜੇ ਆਪਾਂ ਬਾਹਰੋਂ ਚੀਜ਼ਾਂ ਲੈ ਕੇ ਖਾਂਦੇ ਨਾ, ਇਹ ਆਪਾਂ ਘਰੇ ਸੌਖੇ ਤਰੀਕੇ ਨਾਲ ਬਣਾ ਕੇ ਖਾ ਸਕਦੇ ਹਾਂ। ਤੇ ਇੱਕ ਚਮਚਾ ਮੈਂ ਕੋਰਨਫਲੋਰ ਦਾ ਲਿਆ, ਪਾਣੀ ਪਾ ਕੇ ਇਹਨੂੰ ਆਪਾਂ ਘੋਲ ਲੈਣਾ। ਤੇ ਅਗਰ ਤੁਸੀਂ ਬਿਲਕੁਲ ਸੁੱਕਾ ਰੱਖਣਾ ਆ ਤਾਂ ਤੁਸੀਂ ਇਹ ਜਿਹੜਾ ਮੈਂ ਕੋਰਨਫਲੋਰ ਘੋਲ ਕੇ ਪਾਉਣ ਲੱਗੀ ਆ, ਤਾਂ ਇਹ ਨਾ ਪਾਓ। ਬਸ ਇਸ ਤਰ੍ਹਾਂ ਆਪਣਾ ਤੜਕਾ ਤਿਆਰ ਕਰਕੇ ਇਹਦੇ ਵਿੱਚ ਸੌਸ ਜਿਹੜੀ ਵੀ ਪਾਉਣੀ ਆ ਪਾ ਕੇ ਤੇ ਗੋਭੀ ਇਹਦੇ ਵਿੱਚ ਰਲਾ ਦਿਓ। ਤੇ ਜੇ ਥੋੜ੍ਹੀ ਜਿਹੀ ਗ੍ਰੇਵੀ ਰੱਖਣੀ ਆ ਤੇ ਫਿਰ ਤੁਸੀਂ ਥੋੜ੍ਹਾ ਜਿਹਾ ਕੋਰਨਫਲੋਰ ਜਿਹੜਾ ਘੋਲ ਕੇ ਉਹ ਪਾ ਦਿਓ। ਤੇ ਦੇਖੋ ਆਪਣੇ ਪਿਆਜ਼ ਜਿਹੜੇ ਇੰਨੇ ਕੁ ਪੱਕ ਗਏ ਆ, ਜ਼ਿਆਦਾ ਵੀ ਨਹੀਂ ਇਹਨਾਂ ਨੂੰ ਆਪਾਂ ਕਾਲੇ ਕਰਨਾ ਹੈਗਾ। ਤੇ ਹੁਣ ਇਹਦੇ ਵਿੱਚ ਇਹ ਮੈਂ ਪਾ ਦਿੱਤੀ ਹੈ ਸੋਇਆ ਸੌਸ। ਤੇ ਸੌਸ ਪਾਉਣੀ ਇਹਦੇ ਵਿੱਚ ਜ਼ਰੂਰੀ ਹੁੰਦੀ ਹੈ ਜੀ। ਇਹ ਰੈੱਡ ਚਿੱਲੀ ਸੌਸ ਪਾਈ ਹੈ। ਮਨਚੁਰੀਅਨ ਜਦੋਂ ਵੀ ਆਪਾਂ ਬਣਾਉਣੇ, ਇਹਦੇ ਵਿੱਚ ਸੌਸ ਪਾਉਣੀ ਜ਼ਰੂਰੀ ਆ। ਤੇ ਟਮਾਟੋ ਕੈਚਅਪ ਪਾਤੀ ਆਪਾਂ। ਮਿਕਸ ਕਰਦੇ ਆ ਇਹਨਾਂ ਨੂੰ ਆਪਾਂ ਤੇ ਫਿਰ ਜਿਹੜਾ ਆਪਾਂ ਕੋਰਨਫਲੋਰ ਰੱਖਿਆ ਰਲਾ ਕੇ ਤੇ ਉਹਨੂੰ ਇਹਦੇ ਵਿੱਚ ਪਾ ਦੇਵਾਂਗੇ। ਇਹਦੇ ਨਾਲ ਹੀ ਜਿਹੜਾ ਮਨਚੁਰੀਅਨ ਦਾ ਰੰਗ ਵਧੀਆ ਬਣ ਕੇ ਤਿਆਰ ਹੁੰਦਾ ਹੈ ਜਦੋਂ ਆਪਾਂ ਸੌਸ ਪਾਵਾਂਗੇ। ਤੇ ਇਹ ਜਿਹੜਾ ਆਪਾਂ ਕੋਰਨਫਲੋਰ ਪਾਉਂਦੇ, ਇਹਦੇ ਨਾਲ ਜਿਹੜੀ ਗ੍ਰੇਵੀ ਹੁੰਦੀ ਆ ਉਹ ਜਿਹੜੀ ਥਿੱਕ ਹੋ ਜਾਂਦੀ ਹੈ, ਸੰਘਣੀ ਹੋ ਜਾਂਦੀ ਹੈ। ਤੇ ਇਸ ਕਰਕੇ ਆਪਾਂ ਮਾਰਕੀਟ ਵਾਲੀ ਲੁੱਕ ਦੇਣ ਲਈ ਆਪਾਂ ਜਿਹੜਾ ਆ ਥੋੜ੍ਹਾ ਜਿਹਾ ਕੋਰਨਫਲੋਰ ਘੋਲ ਕੇ ਪਾਤਾ। ਤੇ ਇੱਧਰ ਆਪਾਂ ਤੇਲ ਜਿਹੜਾ ਗਰਮ ਕਰ ਲਿਆ ਆ।
ਤੇ ਸਾਰੀ ਗੋਭੀ ਆਪਾਂ ਤੇਲ ਦੇ ਵਿੱਚ ਪਾ ਦਿੱਤੀ ਆ। ਤੇ ਚੰਗਾ ਤੇਲ ਗਰਮ ਹੋਣਾ ਚਾਹੀਦਾ ਆ, ਉਹਦੇ ਵਿੱਚ ਫਟਾਫਟ ਜਿਹੜੀ ਗੋਭੀ ਆਪਾਂ ਫਰਾਈ ਕਰਕੇ ਨਾ ਤੇ ਫਟਾਫਟ ਆਪਾਂ ਕੱਢ ਲੈਣੀ ਆ। ਤੇ ਇਹਨੂੰ ਆਪਾਂ ਜਿਹੜਾ ਆ ਸੌਗੀ ਨਹੀਂ ਕਰਨਾ ਹੈਗਾ, ਬਿਲਕੁਲ ਨਰਮ ਜਿਹੀ ਨਹੀਂ ਕਰਨਾ, ਇਹਨੂੰ ਕਰੰਚੀ ਜਿਹੀ ਰੱਖਣਾ। ਇਸ ਕਰਕੇ ਘੱਟ ਸੇਕ ਨਹੀਂ ਕਰਨਾ, ਫੁੱਲ ਸੇਕ ਦੇ ਹੀ ਉੱਤੇ ਇਹਨੂੰ ਜਿਹੜਾ ਆ ਇਸ ਤਰ੍ਹਾਂ ਗੋਭੀ ਨੂੰ ਫੇਰ ਆਪਾਂ ਇੱਕ ਵਾਰੀ ਫਰਾਈ ਕਰ ਲਿਆ ਆ। ਤੇ ਸਾਰੀ ਗੋਭੀ ਨੂੰ ਹੁਣ ਆਪਾਂ ਕੱਢ ਲੈਂਦੇ ਆ। ਤੇ ਉਧਰ ਆਪਣਾ ਜਿਹੜੀ ਆ ਗ੍ਰੇਵੀ ਉਹ ਤਿਆਰ ਹੋ ਗਈ ਆ। ਤੇ ਗੋਭੀ ਆਪਾਂ ਕੱਢ ਕੇ ਸਾਰੀ ਉਧਰ ਪਾ ਦੇਣੀ ਆ। ਬਹੁਤ ਹੀ ਸੌਖੇ ਤਰੀਕੇ ਨਾਲ ਆਪਣਾ ਫਟਾਫਟ ਮਨਚੂਰੀਅਨ ਜਿਹੜਾ ਬਣ ਕੇ ਤਿਆਰ ਹੋ ਜਾਣਾ ਆ। ਤੇ ਆਪਾਂ ਗੋਭੀ ਪਾਤੀ, ਇਹਨੂੰ ਕਰ ਦਿੰਦੇ ਆ ਮਿਕਸ। ਤੇ ਜਿਹੜਾ ਆਪਣਾ ਕੌਰਨਫਲੋਰ ਘੋਲ ਕੇ ਪਾਇਆ ਥੋੜ੍ਹਾ ਜਿਹਾ, ਉਹਨੂੰ ਆਪਾਂ ਪਕਾ ਲੈਣਾ ਆ। ਨਮਕ ਹਾਲੇ ਤੱਕ ਆਪਾਂ ਨਹੀਂ ਪਾਇਆ ਸੀ, ਪਹਿਲਾਂ ਆਪਾਂ ਥੋੜ੍ਹਾ ਜਿਹਾ ਪਾਇਆ ਸੀ ਜਦੋਂ ਆਪਾਂ ਗੋਭੀ ਦੀ ਕੋਟਿੰਗ ਤਿਆਰ ਕੀਤੀ ਸੀ। ਤੇ ਨਮਕ ਪਾ ਦਿੱਤਾ ਆ, ਮਿਕਸ ਕਰ ਦਿੰਦੇ ਆ। ਆਪਣਾ ਜਿਹੜਾ ਮਨਚੂਰੀਅਨ ਹੈਗਾ ਆ ਫੁੱਲ ਗੋਭੀ ਦਾ, ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ ਆ। ਬਣਾਓ, ਖਾਓ, ਸਪੋਰਟ ਕਰੋ ਮੇਰੇ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਪੋਰਟ ਕਰੋ ਜੀ। ਨਵੇਂ ਵੀਵਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੇ ਦੇਖੋ ਆਪਣਾ ਮਨਚੁਰੀਅਨ ਜਿਹੜਾ ਫੁੱਲ ਗੋਭੀ ਦਾ ਬਿਲਕੁਲ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ। ਇੱਕ ਪਲੇਟ 'ਚ ਕੱਢ ਕੇ ਥੋੜ੍ਹਾ ਜਿਹਾ ਇਹਦੇ ਉੱਤੇ ਆਪਾਂ ਹਰਾ ਧਨੀਆ ਜਿਹੜਾ ਆ ਗਾਰਨਿਸ਼ ਕਰ ਦਿੰਨੇ ਆ, ਤੇ ਦੇਖਣ ਨੂੰ ਵੀ ਸੋਹਣਾ ਲੱਗੂਗਾ, ਖਾਣ ਨੂੰ ਵੀ ਟੇਸਟੀ ਲੱਗੂਗਾ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ ਚੈਨਲ ਨੂੰ। ਲਓ ਜੀ, ਆਪਣਾ ਮਨਚੁਰੀਅਨ ਬਣ ਕੇ ਜਿਹੜਾ ਆ ਫੁੱਲ ਗੋਭੀ ਦਾ ਸੌਖੇ ਤਰੀਕੇ ਦੇ ਨਾਲ ਤਿਆਰ ਹੋ ਗਿਆ ਆ। ਬਹੁਤ ਹੀ ਟੇਸਟੀ, ਬਹੁਤ ਵਧੀਆ ਮਹਿਕ ਆਉਂਦੀ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।